ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਆਪਣੀ ਵੀਡੀਓ ਸੂਰਾਂ ਦੇ ਬੱਚਿਆਂ ਦਾ wait ਕਰਨ ਲੱਗੇ ਆਪਾਂ। ਚਾਲੀ ਦਿਨ ਦੇ ਬੱਚੇ ਹੋ ਗਏ, ਆਪਾਂ ਦੇਖਦੇ ਕਿੰਨਾ wait ਹੋ ਗਿਆ ਚਾਲੀ ਦਿਨ ਦੇ ਬੱਚਿਆਂ ਦਾ। ਆਜੋ ਦੇਖੀਏ wait। ਲੋ ਮਿੱਤਰੋ, ਆਪਾਂ ਨੇ ਕੰਡੇ 'ਚ ਬੱਚਾ ਰੱਖਿਆ ਹੈ ਤੇ ਦੇਖੋ wait ਚਾਲੀ ਦਿਨ ਦੇ ਬੱਚੇ ਦਾ। ਦੇਖੋ ਚਾਲੀ ਦਿਨ ਦੇ ਬੱਚੇ ਦਾ wait, ਤੇ ਤੁਸੀਂ ਵੀ ਦੱਸਿਓ ਸਹੀ ਹੈ wait, comment ਕਰਕੇ ਜ਼ਰੂਰ ਦੱਸਿਓ ਵੀ ਕਿੰਨਾ wait ਹੋਣਾ ਚਾਹੀਦਾ ਬੱਚੇ ਦਾ। ਉਹ ਬਾਈ, ਇਹ ਦੂਜੇ ਬੱਚੇ ਦਾ wait ਦੇਖੋ ਕਿੰਨਾ ਆਇਆ, ਤੇਰਾਂ ਕਿਲੋ ਇੱਕ ਸੌ ਸੱਤਰ ਗ੍ਰਾਮ, ਤੇਰਾਂ ਕਿਲੋ ਇੱਕ ਸੌ ਸੱਤਰ ਗ੍ਰਾਮ ਹੈ ਦੂਜੇ ਬੱਚੇ ਦਾ wait। ਹਾਂਜੀ ਮਿੱਤਰੋ, ਇਹ ਬੱਚੇ ਆਪਾਂ ਲੈ ਕੇ ਆਏ ਬਲਜੀਤ ਰੰਧਾਵੇ ਬਾਈ ਕੋਲੋਂ। ਦੇਖੋ ਬਾਈ ਦੇ ਬੱਚੇ, ਬਾਈ ਨੇ ਜੋ ਗੱਲ ਕਹੀ ਬਾਈ ਸੱਚ ਹੋਈ ਹੈ, ਜਿੰਨੀ ਵੀ ਗੱਲ ਕਹਿੰਦਾ ਬਾਈ ਸੱਚ ਹੁੰਦੀ ਹੈ। ਜਿਹੜੇ ਵੀ ਵੀਰ ਨੇ ਕੋਰਸ ਕਰਨਾ ਹੋਇਆ, ਸੂਰਾਂ ਬਾਰੇ ਜਾਣਕਾਰੀ ਲੈਣੀ ਹੋਵੇ, ਬਲਜੀਤ ਰੰਧਾਵੇ ਬਾਈ ਕੋਲ ਜਾਓ, ਉੱਥੇ ਕੋਰਸ ਕਰੋ। ਜਿਹੜੀ ਵੀ ਜਾਣਕਾਰੀ ਲੈਣੀ ਹੈ ਬਾਈ ਕੋਲ ਜਾ ਕੇ ਲਓ। ਤੇ ਬੱਚੇ ਦੇਖੋ ਬਾਈ ਕਿੰਨੇ ਚੰਗੇ ਬੱਚੇ ਆ, ਇੱਕ ਨੰਬਰ ਕੁਆਲਿਟੀ, ਜਮਾ ਇੱਕ ਨੰਬਰ ਕੁਆਲਿਟੀ। ਦੇਖੋ ਬੱਚੇ, ਜਮਾ ਇੱਕ ਨੰਬਰ ਕੁਆਲਿਟੀ ਹੈ ਬਾਈ। ਕਿਸੇ ਵੀ ਵੀਰ ਨੇ ਬੱਚੇ ਲੈਣੇ ਹੋਵੇ, ਰੰਧਾਵੇ ਬਾਈ ਕੋਲ ਜਾ ਕੇ ਗੱਲ ਕਰ ਸਕਦੇ ਤੁਸੀਂ। ਕੋਰਸ ਕਰਨਾ ਹੋਵੇ ਤੇ ਜਦ ਮਰਜ਼ੀ ਬਾਈ ਨੂੰ ਕਾਲ ਕਰੋ। ਆਪਾਂ ਨੇ ਵੀ ਬਾਈ ਨੂੰ ਬਹੁਤ ਕੁਝ ਪੁੱਛਿਆ, ਜਦੋਂ ਮਰਜ਼ੀ ਬਾਈ ਨੂੰ ਫੋਨ ਕਰ ਸਕਦੇ, ਲੋੜ ਪੈ ਜਾਵੇ ਜਦੋਂ ਮਰਜ਼ੀ ਜਾਓ ਬਾਈ ਕੋਲੇ ਕਾਲ ਕਰ ਲਓ। ਤੇ ਬਾਈ ਖੜਦਾ ਵੀ, ਇਹ ਗੱਲ ਨਹੀਂ ਹੈ ਵੀ ਜੇ ਆਪਾਂ ਪੈਸੇ ਲਾਏ ਤੇ ਬਾਈ ਪੁੱਛਦਾ ਨਹੀਂ ਹੈ। ਜਦੋਂ ਮਰਜ਼ੀ ਕਾਲ ਕਰ ਲਿਓ ਤੁਸੀਂ, ਬਾਈ ਚੱਕੂਗਾ, ਮੈਸੇਜ ਕਰ ਦਿਓ। ਹਾਂਜੀ ਮਿੱਤਰੋ, ਕੱਲ ਤੋਂ ਆਪਾਂ ਰੋਜ਼ ਵੀਡੀਓ ਪਾਇਆ ਕਰੂੰਗੇ, ਤੇ ਜੇ ਕਿਸੇ ਵੀ ਵੀਰ ਨੇ ਬੱਚੇ ਲੈਣੇ ਹੋਵੇ ਆਪਾਂ ਨੂੰ ਕਾਲ ਕਰ ਸਕਦਾ ਏ। ਇਸ ਟਾਈਮ ਆਪਣੇ ਕੋਲ ਬੱਚੇ ਹੈਗੇ ਐ। ਤੇ ਹੋਰ ਕਿਸੇ ਵੀ ਕੰਮ ਕੋਈ ਹੋਵੇ, ਕੋਈ ਵੀ ਲੋੜ ਹੋਵੇ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ।